ਆਖਿਰਕਾਰ ਸੁਲਝ ਹੀ ਗਈ ਅੰਨ੍ਹੇ ਕਤਲ ਦੀ ਗੁੱਥੀ, ਦੋਸਤੀ ਹੋ ਗਈ ਹੈ ਦਾਗਦਾਰ। ਮਹਿਜ ਵੀਹ ਹਜ਼ਾਰ ਰੁਪਏ ਬਦਲੇ ਇੱਕ ਦੋਸਤ ਨੇ ਦੂਸਰੇ ਦੋਸਤ ਦਾ ਕਰ ਦਿੱਤਾ ਹੈ ਕਤਲ। ਜੀ ਹਾਂ, ਅਸੀਂ ਆਮ ਤੌਰ ਤੇ ਸੁਣਦੇ ਹਾਂ ਕਿ ਕਈ ਵਾਰ ਦੋਸਤੀ ਇੰਨੀ ਗੂੜ੍ਹੀ ਹੁੰਦੀ ਹੈ ਜਿਸ ਦੇ ਸਾਹਮਣੇ ਖੂਨ ਦੇ ਰਿਸ਼ਤੇ ਵੀ ਫਿੱਕੇ ਪਏ ਨਜ਼ਰ ਆਉਂਦੇ ਨੇ। ਕਈ ਵਾਰ ਦੋਸਤ ਉੱਥੇ ਆ ਖੜਦੇ ਨੇ ਜਿੱਥੇ ਆਪਣੇ ਸਕੇ ਭੈਣ ਭਰਾ ਵੀ ਖੜੇ ਨਹੀਂ ਹੁੰਦੇ, ਪਰੰਤੂ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਦੋਸਤੀ ਫਿੱਕੀ ਪਈ ਹੋਈ ਨਜ਼ਰ ਆ ਰਹੀ ਹੈ। ਇੱਕ ਦੋਸਤ ਦੇ ਵੱਲੋਂ ਮਹਿਜ ਵੀਹ ਹਜ਼ਾਰ ਰੁਪਏ ਦੇ ਬਦਲੇ ਦੂਸਰੇ ਦੋਸਤ ਦਾ ਕਤਲ ਕਰ ਦਿੱਤਾ ਜਾਂਦਾ ਹੈ। ਜੀ ਹਾਂ, ਅਜਿਹਾ ਇੱਕ ਮਾਮਲਾ ਲੁਧਿਆਣਾ ਦੇ ਹੈਬੋਵਾਲ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਚਾਰ ਸਾਲ ਪੁਰਾਣੇ ਦੋਸਤਾਂ ਦੇ ਵਿੱਚ ਮਹਿਜ ਵੀਹ ਹਜ਼ਾਰ ਰੁਪਏ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਤੇ ਇਸ ਦਾ ਨਤੀਜਾ ਇਹ ਨਿਕਲਦਾ ਹੈ ਕਿ ਇੱਕ ਦੋਸਤ ਦੇ ਵੱਲੋਂ ਦੂਸਰੇ ਦੋਸਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ, ਉਹ ਵੀ ਇੱਕ ਤੇਜ਼ ਧਾਰ ਵਾਲੇ ਹਥਿਆਰ ਦੇ ਨਾਲ ਉਸਦੇ ਸਿਰ ਤੇ ਸੱਟ ਲਗਾ ਕੇ, ਉਸ ਦੀ ਗਰਦਨ ਤੇ ਕੱਟ ਲਗਾ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਇਹ ਦੋ ਦੋਸਤ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਮੁਹੰਮਦ ਹਨੀਫ ਹੈ ਤੇ ਦੂਸਰਾ ਦੋਸਤ ਜਿਸ ਦੀ ਪਛਾਣ ਮੋਹਿਤ ਖੰਨਾ ਦੇ ਵਜੋਂ ਹੋਈ ਹੈ, ਇਹ ਦੋਨੋਂ ਦੋਸਤ ਚਾਰ ਸਾਲ ਪਹਿਲਾਂ ਮਿਲੇ ਸਨ ਤੇ ਇਹਨਾਂ ਦੇ ਵਿੱਚ ਬਹੁਤ ਗਹਿਰੀ ਦੋਸਤੀ ਹੋ ਗਈ ਸੀ। ਇੱਥੋਂ ਤੱਕ ਕਿ ਇਹ ਦੋਨੋਂ ਆਪਸ ਵਿੱਚ ਮਿਲ ਕੇ ਕਾਰੋਬਾਰ ਵੀ ਕਰਨ ਲੱਗੇ ਸਨ। ਇਹਨਾਂ ਦਾ ਕਾਰੋਬਾਰ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਚੱਲਦਾ ਸੀ ਤੇ ਇੱਕ ਵਾਰ ਮੁਹੰਮਦ ਹਨੀਫ ਨੇ ਮੋਹਿਤ ਖੰਨਾ ਦੇ ਕੋਲੋਂ ਵੀਹ ਹਜ਼ਾਰ ਰੁਪਏ ਲੈ ਲਏ ਸਨ ਕੋਈ ਕਾਰੋਬਾਰ ਚਲਾਉਣ ਦੇ ਵਾਸਤੇ। ਤੇ ਇਹ ਦੋਨੋਂ ਦੋਸਤ ਦੱਸ ਦਈਏ ਕਿ ਆਮ ਤੌਰ ਤੇ ਹੀ ਬੈਠ ਕੇ ਚਾਹ ਪਾਣੀ ਪੀਆ ਕਰਦੇ ਸਨ, ਇਕੱਠੇ ਖਾਂਦੇ ਪੀਂਦੇ ਸਨ ਤਾਂ ਆਪਸ ਵਿੱਚ ਆਪ ਘਰੇਲੂ ਗੱਲਾਂ ਵੀ ਸਾਂਝੀਆਂ ਕਰ ਲੈਂਦੇ ਸਨ ਤੇ ਇਹਨਾਂ ਦੇ ਵਿੱਚ ਜਿਹੜੀ ਦੋਸਤੀ ਸੀ ਉਹ ਬਹੁਤ ਜ਼ਿਆਦਾ ਗਹਿਰੀ ਸੀ। ਪਰੰਤੂ ਜਿਵੇਂ ਪਹਿਲਾਂ ਦੀ ਤਰ੍ਹਾਂ ਇਹ ਬੈਠ ਕੇ ਚਾਹ ਪਾਣੀ ਪੀਂਦੇ ਸਨ, ਆਪਸ ਦੇ ਵਿੱਚ ਖਾਂਦੇ ਪੀਂਦੇ ਸਨ, ਤੇ ਇਸੇ ਹੀ ਦੌਰਾਨ ਜਿਸ ਦਿਨ ਇਹ ਕਤਲ ਹੁੰਦਾ ਹੈ ਉਸ ਦਿਨ ਵੀ ਇਹਨਾਂ ਨੇ ਬੈਠ ਕੇ ਚਾਹ ਪੀਤੀ ਤੇ ਗੱਲਾਂ ਕਰਦੇ ਦੌਰਾਨ ਜਦੋਂ ਮੋਹਿਤ ਖੰਨਾ ਨੇ ਆਪਣੇ ਦਿੱਤੇ ਹੋਏ ਵੀਹ ਹਜ਼ਾਰ ਰੁਪਏ ਜਿਹੜੇ ਕਿ ਮੁਹੰਮਦ ਹਨੀਫ ਦੇ ਕੋਲੋਂ ਲੈਣੇ ਸਨ, ਇਸ ਗੱਲ ਨੂੰ ਲੈ ਕੇ ਦੋਨਾਂ ਦੇ ਵਿੱਚ ਬਹਿਸ ਹੋ ਜਾਂਦੀ ਹੈ ਤੇ ਇਹ ਬਹਿਸ ਇਸ ਹੱਦ ਤੱਕ ਵੱਧ ਜਾਂਦੀ ਹੈ ਕਿ ਮੁਹੰਮਦ ਹਨੀਫ ਦਾ ਕਤਲ ਮੋਹਿਤ ਖੰਨਾ ਦੇ ਵੱਲੋਂ ਕਰ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਮੋਹਿਤ ਖੰਨਾ ਨੇ ਇੱਕ ਤੇਜ਼ ਧਾਰ ਵਾਲੇ ਹਥਿਆਰ ਦੇ ਨਾਲ ਉਸ ਤੇ ਹਮਲਾ ਕੀਤਾ, ਉਸ ਦੇ ਸਿਰ ਤੇ ਸੱਟ ਲੱਗ ਗਈ ਤੇ ਨਤੀਜਨ ਮੁਹੰਮਦ ਹਨੀਫ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਮੁਹੰਮਦ ਹਨੀਫ ਦੀ ਦਸ ਸਾਲਾਂ ਦੀ ਇੱਕ ਛੋਟੀ ਜਿਹੀ ਬੱਚੀ ਵੀ ਹੈ ਤੇ ਉਸ ਦਾ ਦੋਸਤ ਜਿਸ ਨੇ ਕਤਲ ਕੀਤਾ ਹੈ, ਜਿਸ ਦਾ ਨਾਮ ਮੋਹਿਤ ਖੰਨਾ ਹੈ, ਉਸ ਦੀ ਉਮਰ ਉਨੱਤੀ ਸਾਲ ਦੱਸੀ ਜਾ ਰਹੀ ਹੈ, ਜਿਹੜਾ ਕਿ ਲੁਧਿਆਣਾ ਦੇ ਪਿੰਡ ਹੈਬੋਵਾਲ ਦੇ ਵਿੱਚ ਹੀ ਲక్ష్ਮੀ ਨਗਰ ਦੇ ਵਿੱਚ ਰਹਿੰਦਾ ਹੈ। ਇੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਜਿਹੜਾ ਕਿ ਮੋਹਿਤ ਖੰਨਾ ਹੈ ਉਹ ਇੱਕ ਤਲਾਕਸ਼ੁਦਾ ਹੈ, ਜਿਹੜਾ ਕਿ ਪਹਿਲਾਂ ਮੂਲ ਰੂਪ ਦੇ ਵਿੱਚ ਮਲੇਰਕੋਟਲਾ ਦੇ ਵਿੱਚ ਰਹਿੰਦਾ ਸੀ ਤੇ ਉਸ ਦਾ ਆਪਣੀ ਪਤਨੀ ਦੇ ਨਾਲ ਝਗੜਾ ਸੀ ਤੇ ਹੁਣ ਝਗੜਾ ਹੋਣ ਤੋਂ ਪਹਿਲਾਂ ਉਹ ਹੈਬੋਵਾਲ ਦੇ ਵਿੱਚ ਪੰਜ ਸਾਲ ਤੋਂ ਰਹਿ ਰਿਹਾ ਸੀ ਤੇ ਬਾਅਦ ਦੇ ਵਿੱਚ ਉਹਨਾਂ ਦਾ ਤਲਾਕ ਹੋ ਜਾਂਦਾ ਹੈ। ਦੱਸ ਦਈਏ ਕਿ ਇੱਥੇ ਜਿਹੜੀ ਜਾਣਕਾਰੀ ਮਿਲੀ ਹੈ ਉਸ ਦੇ ਮੁਤਾਬਕ ਮ੍ਰਿਤਕ ਮੁਹੰਮਦ ਹਨੀਫ ਤੇ ਮੋਹਿਤ ਖੰਨਾ ਦੋਨੋਂ ਰਲ ਕੇ ਮੱਝਾਂ ਗਾਵਾਂ ਨੂੰ ਵੇਚਣ ਦਾ ਕੰਮ ਵੀ ਕਰਦੇ ਸਨ ਤੇ ਨਾਲ ਹੀ ਨਾਲ ਜਿਹੜਾ ਮੋਹਿਤ ਖੰਨਾ ਹੈ ਉਹ ਠੇਕੇ ਤੇ ਜ਼ਮੀਨ ਲੈ ਕੇ ਵੀ ਆਪਣਾ ਕਾਰੋਬਾਰ ਕਰਦਾ ਸੀ, ਜ਼ਮੀਨ ਦੀ ਵਾਹੀ ਕਰਦਾ ਸੀ, ਖੇਤੀਬਾੜੀ ਕਰਦਾ ਸੀ ਤੇ ਇਹ ਦੋਨੋਂ ਜਣੇ ਆਪਸ ਦੇ ਵਿੱਚ ਪੈਸੇ ਦਾ ਲੈਣ ਦੇਣ ਆਮ ਤੌਰ ਤੇ ਹੀ ਕਰਦੇ ਰਹਿੰਦੇ ਸਨ ਤੇ ਪਰੰਤੂ ਹੁਣ ਇੱਕ ਵੀਹ ਹਜ਼ਾਰ ਰੁਪਏ ਨੂੰ ਲੈ ਕੇ ਹੀ ਦੋਨਾਂ ਦੇ ਵਿੱਚ ਬਹਿਸ ਹੁੰਦੀ ਹੈ। ਨਤੀਜਨ ਮੁਹੰਮਦ ਹਨੀਫ ਦੀ ਮੌਤ ਹੋ ਜਾਂਦੀ ਹੈ ਤੇ ਇਸ ਮੌਤ ਦਾ ਕਾਰਨ ਉਸ ਦਾ ਦੋਸਤ ਮੋਹਿਤ ਖੰਨਾ ਹੀ ਬਣਦਾ ਹੈ। ਦੱਸਦੀ ਹੈ ਕਿ ਜਦੋਂ ਮੁਹੰਮਦ ਹਨੀਫ ਘਰ ਨਹੀਂ ਪਹੁੰਚਿਆ ਤਾਂ ਉਸਦੇ ਪਰਿਵਾਰ ਨੇ ਉਸ ਦੀ ਭਾਲ ਕੀਤੀ ਤੇ ਪਰਿਵਾਰ ਜਿਹੜਾ ਕਿ ਮੁਹੰਮਦ ਹਨੀਫ ਦੀ ਭਾਲ ਕਰਦਾ ਕਰਦਾ ਖੇਤਾਂ ਦੇ ਵਿੱਚ ਪਹੁੰਚ ਗਿਆ, ਪਰੰਤੂ ਆਸ-ਪਾਸ ਹੋਰ ਵੀ ਥਾਵਾਂ ਤੇ ਬਹੁਤ ਦੇਖਿਆ ਪਰੰਤੂ ਮੁਹੰਮਦ ਹਨੀਫ ਨਾ ਮਿਲਿਆ। ਇਸ ਤੋਂ ਬਾਅਦ ਮੁਹੰਮਦ ਹਨੀਫ ਦੇ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਇਹ ਰਿਪੋਰਟ ਦਰਜ ਕਰਵਾਈ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾਂਦੀ ਹੈ ਤੇ ਬਾਅਦ ਦੇ ਵਿੱਚ ਜਦੋਂ ਪੁਲਿਸ ਵੀ ਖੇਤਾਂ ਦੇ ਵੱਲ ਪਹੁੰਚੀ ਤਾਂ ਉੱਥੇ ਪੁਲਿਸ ਨੂੰ ਸ਼ੱਕ ਹੋਇਆ ਮੋਹਿਤ ਖੰਨਾ ਤੇ, ਜਿਸ ਕਰਕੇ ਪੁਲਿਸ ਨੇ ਮੋਹਿਤ ਖੰਨਾ ਦਾ ਪਿੱਛਾ ਕੀਤਾ ਤੇ ਮੋਹਿਤ ਖੰਨਾ ਪੁਲਿਸ ਦੇ ਹੱਥੀਂ ਉਸ ਵੇਲੇ ਲੱਗ ਗਿਆ ਜਦੋਂ ਮੋਹਿਤ ਖੰਨਾ ਆਪਣੇ ਘਰ ਤੋਂ ਕੱਪੜੇ ਲੈਣ ਲਈ ਆਇਆ ਸੀ ਤਾਂ ਕਿ ਉੱਥੋਂ ਫਰਾਰ ਹੋ ਸਕੇ, ਪਰ ਪੁਲਿਸ ਨੇ ਉਸ ਨੂੰ ਮੌਕੇ ਤੇ ਹੀ ਦਬੋਚ ਲਿਆ ਹੈ। ਦੱਸ ਦਈਏ ਕਿ ਇੱਥੇ ਏਸੀਪੀ ਗੁਰਦੇਵ ਸਿੰਘ ਤੇ ਐਸਐਚਓ ਮਧੂਬਾਲਾ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਜਾਣਕਾਰੀ ਦਿੱਤੀ ਹੈ ਕਿ ਜਿਹੜਾ ਮੋਹਿਤ ਖੰਨਾ ਹੈ ਉਹ ਫਰਾਰ ਹੋਣ ਦੀ ਤਾਕ ਦੇ ਵਿੱਚ ਸੀ ਤੇ ਆਪਣੇ ਘਰੋਂ ਆਪਣੇ ਕੱਪੜੇ ਲੈਣ ਆਇਆ ਸੀ। ਇੱਥੇ ਪੁਲਿਸ ਨੇ ਜਾਂਚ ਪੜਤਾਲ ਤੇ ਇਹ ਦੱਸਿਆ ਹੈ ਕਿ ਜਿਹੜਾ ਮੋਹਿਤ ਖੰਨਾ ਹੈ ਉਸਨੇ ਜਿਹੜਾ ਮੁਹੰਮਦ ਹਨੀਫ ਦਾ ਮੋਬਾਈਲ ਹੈ ਉਸ ਨੂੰ ਬੰਦ ਕਰਕੇ ਗੰਦੇ ਨਾਲੇ ਦੇ ਵਿੱਚ ਸੁੱਟ ਦਿੱਤਾ ਹੈ ਤਾਂ ਕਿ ਉਸ ਦੀ ਕੋਈ ਟਰੇਸਿੰਗ ਨਾ ਕਰ ਸਕੇ, ਪਤਾ ਨਾ ਲੱਗ ਸਕੇ ਕਿ ਮੁਹੰਮਦ ਹਨੀਫ ਆਖਿਰ ਗਿਆ ਕਿੱਥੇ। ਪੁਲਿਸ ਨੇ ਮੋਹਿਤ ਖੰਨਾ ਦੇ ਕੋਲ ਪੂਰੀ ਤਰ੍ਹਾਂ ਜਾਂਚ ਪੜਤਾਲ ਕੀਤੀ ਹੈ ਤੇ ਉਸ ਨੂੰ ਆਪਣੀ ਹਿਰਾਸਤ ਦੇ ਵਿੱਚ ਵੀ ਲੈ ਲਿਆ। ਤੇ ਫਿਲਹਾਲ ਦੀ ਘੜੀ ਦੇ ਵਿੱਚ ਜਿਹੜਾ ਮੁਹੰਮਦ ਹਨੀਫ ਹੈ ਜਿਸ ਦੀ ਮੌਤ ਹੋ ਚੁੱਕੀ ਹੈ ਉਹ ਪਰਿਵਾਰ ਦੇ ਹਵਾਲੇ ਹੈ, ਪਰਿਵਾਰ ਦੇ ਵੱਲੋਂ ਉਸ ਦੀ ਅੰਤਿਮ ਰਸਮਾਂ ਕੀਤੀਆਂ ਜਾ ਰਹੀਆਂ ਨੇ ਤੇ ਪੁਲਿਸ ਦਾ ਕਹਿਣਾ ਹੈ ਕਿ ਹੁਣ ਉਹ ਮੋਹਿਤ ਦੇ ਖੰਨਾ ਦੇ ਕੋਲੋਂ ਸਾਰੀ ਜਾਂਚ ਪੜਤਾਲ ਕਰ ਰਹੀ ਕਿ ਆਖਿਰ ਵੀਹ ਹਜ਼ਾਰ ਰੁਪਏ ਦੇ ਬਦਲੇ ਹੀ ਕਿਉਂ ਮੁਹੰਮਦ ਹਨੀਫ ਦਾ ਕਤਲ ਕਰ ਦਿੱਤਾ ਗਿਆ, ਕਿਉਂ ਇੰਨੀ ਪੁਰਾਣੀ ਦੋਸਤੀ ਨੂੰ ਦਾਗਦਾਰ ਕਰ ਦਿੱਤਾ ਹੈ, ਅਜਿਹੀ ਕੀ ਵਜ੍ਹਾ ਹੋਈ, ਅਜਿਹੀ ਕਿਹੜੀ ਬਹਿਸ ਹੋ ਗਈ ਕਿ ਸਿਰਫ ਵੀਹ ਹਜ਼ਾਰ ਰੁਪਏ ਨੂੰ ਲੈ ਕੇ ਇੰਨੀ ਪੁਰਾਣੀ ਦੋਸਤੀ, ਇੰਨੀ ਗਹਿਰੀ ਦੋਸਤੀ ਨੂੰ ਦਾਗਦਾਰ ਕਰ ਦਿੱਤਾ ਗਿਆ। ਪੁਲਿਸ ਦੇ ਵੱਲੋਂ ਮੋਹਿਤ ਖੰਨਾ ਦੇ ਕੋਲੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਤੇ ਉਸ ਤੇ ਮਾਮਲਾ ਵੀ ਦਰਜ ਕਰ ਲਿਆ ਗਿਆ ਤੇ ਪੁਲਿਸ ਦਾ ਕਹਿਣਾ ਹੈ ਕਿ ਮੁਹੰਮਦ ਹਨੀਫ ਜਿਸ ਦੀ ਕਿ ਮੌਤ ਹੋ ਚੁੱਕੀ ਹੈ ਉਸ ਨੂੰ ਇਨਸਾਫ ਮਿਲੇਗਾ, ਬੇਸ਼ੱਕ ਉਸ ਨੂੰ ਮੌਤ ਤੋਂ ਬਾਅਦ ਹੀ ਇਨਸਾਫ ਮਿਲੇ ਪਰ ਮਿਲੇਗਾ ਜ਼ਰੂਰ। ਤੇ ਹੁਣ ਫਿਲਹਾਲ ਦੀ ਘੜੀ ਦੇ ਵਿੱਚ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਮੋਹਿਤ ਖੰਨਾ ਤੇ ਜਿਹੜੀ ਜਾਂਚ ਪੜਤਾਲ ਜਿਹੜੀ ਕੀਤੀ ਜਾ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਉਸ ਨੂੰ ਬਣਦੀ ਜਿਹੜੀ ਸਜ਼ਾ ਵੀ ਉਹ ਦਿੱਤੀ ਜਾਵੇਗੀ।